ਤੁਹਾਨੂੰ ਨਹੀਂ ਲੱਗਦਾ, ਇੱਕ ਮਿੰਟ ਦੇ ਦਿਓ, ਹੁਣ ਤੁਸੀਂ ਸਿਆਸਤ 'ਚ ਹੈਗੇ ਹੋ, ਸਿਆਸਤਦਾਨਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ। ਹੁਣ ਦੋ ਮਿੰਟ ਦੇ ਦਿਓ ਮੈਨੂੰ ਤੁਸੀਂ। ਤੁਸੀਂ ਇਹ ਵੀ ਨਹੀਂ ਪੁੱਛਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਕੌਣ ਲੈ ਕੇ ਗਿਆ, ਕਿਵੇਂ ਲੈ ਕੇ ਗਿਆ, ਕਿੱਥੇ ਸੀਗੇ, ਗ੍ਰੰਥੀ ਕਿਉਂ ਗਿਆ ਸੀਗਾ, ਬਾਹਰ ਗਿਆ ਸੀ। ਹੁਣ ਤੁਸੀਂ ਕਿਹਾ ਕਿ ਗ੍ਰੰਥੀ ਗਿਆ ਤਾਂ ਕਿਉਂ ਗਿਆ, ਇੰਟੈਂਸ਼ਨ ਕੀ ਸੀ? ਸਭੇ ਤਾਂ Arvind Kejriwal style of politics ਹੈ, ਉਹ ਅਕਸਰ ਕਹਿ ਦਿੰਦੇ ਆ ਲੋਕ ਫੈਸਲਾ ਕਰਨਗੇ, ਪਾਰਟੀ ਕਰੇਗੀ। ਤੁਹਾਨੂੰ ਨਹੀਂ ਲੱਗਦਾ ਕਿ ਸਿਆਸਤ ਜੁਆਇਨ ਕਰਦੇ ਹੀ ਸਵਾਲਾਂ ਦੇ ਘੇਰਿਆਂ 'ਚ ਆਉਣ ਲੱਗ ਗਏ, ਸਵਾਲ ਹੋਣ ਲੱਗ ਗਿਆ? ਪਹਿਲਾਂ ਤੁਹਾਡਾ ਕੱਦ ਹੋਰ ਹਿਸਾਬ ਦਾ ਸੀਗਾ। Justice Zora Singh Punjab ਦੇ ਵਿੱਚ ਪਹਿਲਾਂ ਵੱਡਾ ਨਾਮ ਇਸ ਕਰਕੇ ਸੀ ਕਿ ਉਹ ਜਾਂਚ ਕਰ ਰਹੇ ਸੀ, ਫਿਰ ਸਿਆਸਤ ਜੁਆਇਨ ਕੀਤੀ। ਸਾਡੇ ਨਾਲ ਨੇ Justice Zora Singh ਜੀ। ਤੁਸੀਂ ਉਸ ਦਿਨ ਤਮਾਮ ਗੱਲਾਂ ਚੰਡੀਗੜ੍ਹ 'ਚ ਕੀਤੀਆਂ, ਉਸ ਤੋਂ ਬਾਅਦ ਬੁਰਜ ਜਵਾਹਰ ਸਿੰਘ ਵਾਲਾ ਦੇ ਗ੍ਰੰਥੀ ਤੇ ਉਹਦੀ ਪਤਨੀ ਦਾ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਕਿਹਾ ਕਿ Justice Zora Singh ਨੇ ਸਾਨੂੰ ਦੋ ਹੀ ਸਵਾਲ ਕੀਤੇ, ਉਸ ਤੋਂ ਇਲਾਵਾ ਤਾਂ ਜਾਂਚ ਹੀ ਨਹੀਂ ਕੀਤੀ।
ਉਹਨਾਂ ਨੇ ਜਦੋਂ ਬਿਲਕੁਲ ਪੇਸ਼ ਹੋਏ, ਆਪਣਾ ਐਫੀਡੇਵਿਟ ਮੇਰੇ ਕੋਲ ਪਹਿਲਾਂ ਤਿਆਰ ਕਰਕੇ ਲੈ ਕੇ ਆਏ ਸੀ।
ਉਹ ਕਹਿੰਦੇ ਪੈਸੇ ਵੀ ਐਫੀਡੇਵਿਟ ਦੇ ਸਾਨੂੰ ਦੇਣੇ ਪਏ। ਜਸਟਿਸ ਸਾਹਿਬ ਕਹਿੰਦੇ ਪੰਦਰਾਂ ਸੌ ਰੁਪਈਆ ਰੱਖੋ ਪਹਿਲਾਂ ਐਫੀਡੇਵਿਟ ਦਾ।
ਸਾਡੇ ਕੋਲ ਤਾਂ ਲੈ ਕੇ ਆਏ ਐਫੀਡੇਵਿਟ, ਅਸੀਂ ਥੋੜ੍ਹਾ ਤਿਆਰ ਕਰਨੇ ਆ, ਉਹ ਤਾਂ ਪਿੰਡੋਂ ਆਪਣੇ ਤਿਆਰ ਕਰਕੇ ਲੈ ਕੇ ਆਏ ਆ।
ਪਰ ਤੁਸੀਂ ਸਵਾਲ ਨਹੀਂ ਕੀਤੇ, ਉਹਨਾਂ ਦਾ ਵੱਡਾ ਦੋਸ਼ ਹੈ। ਉਹ ਕਹਿ ਰਹੇ ਕਿ ਸਾਨੂੰ ਉਹਨਾਂ ਨੇ ਇਕੱਲਾ ਇਹ ਪੁੱਛਿਆ ਕਿ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਇਹਦੇ ਪਿੱਛੇ ਹੋ ਸਕਦੀ ਹੈ, ਦੋ ਸਵਾਲ ਕੀਤੇ ਔਰ ਉਸ ਤੋਂ ਬਾਅਦ ਅਸੀਂ
ਕਿਉਂਕਿ ਉਹਨਾਂ ਦਾ ਜਿਹੜਾ ਉਹਨਾਂ ਦੀ ਬਿਆਨ ਸੀ ਨਾ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਸੀਗਾ। ਅਸੀਂ ਉਹਨਾਂ ਨੇ ਇਹ ਪੁੱਛਿਆ ਸੀ ਵੀ ਇਸ ਪਿੱਛੇ ਕਿਸ ਦਾ ਹੱਥ ਆ, ਕੌਣ ਜ਼ਿੰਮੇਵਾਰ ਆ, ਉਹਨੂੰ ਕੌਣ ਸੇਵ ਕਰ ਰਿਹਾ।
ਜਸਟਿਸ ਸਾਹਿਬ, ਕਮਾਲ ਦੀ ਗੱਲ ਹੈ, ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਇਨਵੈਸਟੀਗੇਸ਼ਨ ਹੀ ਨਹੀਂ ਪ੍ਰੋਪਰ ਹੋਈ। ਤੁਸੀਂ ਤਾਂ ਆਪ ਠੀਕ ਇਨਵੈਸਟੀਗੇਸ਼ਨ ਉਹ ਕਹਿ ਰਹੇ ਨਹੀਂ ਕੀਤੀ।
ਮੈਂ ਤਾਂ ਜੋ ਉਹਨਾਂ ਕਿ ਮੇਰੇ ਕੋਲ ਪੁਲਿਸ ਵਾਲੇ ਆ ਰਹੇ ਸੀਗੇ, ਵਿਟਨੈਸ ਆ ਰਹੇ ਸੀ, ਉਹਨਾਂ ਦੇ ਮੁਤਾਬਕ ਮੈਂ ਬਿਆਨ ਦੇ ਮੁਤਾਬਕ ਦੱਸ ਰਿਹਾ ਸੀ ਵੀ ਇਨਵੈਸਟੀਗੇਸ਼ਨ ਪ੍ਰੋਪਰ ਨਹੀਂ ਕੀਤੀ। ਜੇ ਪ੍ਰੋਪਰ ਹੁੰਦੀ ਤਾਂ ਕਲੀਅਰ ਹੋ ਜਾਣੀ ਸੀ ਗੱਲ।
ਪਰ ਤੁਹਾਨੂੰ ਨਹੀਂ ਲੱਗਦਾ, ਇੱਕ ਮਿੰਟ ਦੇ ਦਿਓ, ਹੁਣ ਤੁਸੀਂ ਸਿਆਸਤ 'ਚ ਹੈਗੇ ਹੋ, ਸਿਆਸਤਦਾਨਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ। ਹੁਣ ਦੋ ਮਿੰਟ ਦੇ ਦਿਓ ਮੈਨੂੰ ਤੁਸੀਂ, ਕਿ ਬਹੁਤ ਵੱਡਾ ਸਵਾਲ ਹੈ। ਬਾਅਦ ਦੇ ਵਿੱਚ ਤੁਸੀਂ ਗ੍ਰੰਥੀ ਦਾ ਨਾਂ ਲੈਂਦੇ ਹੋ, ਤੁਸੀਂ ਕਹਿੰਦੇ ਹੋ ਇਨਵੈਸਟੀਗੇਸ਼ਨ ਨਹੀਂ ਹੁੰਦੀ। ਗ੍ਰੰਥੀ ਦੀ ਵਾਈਫ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਜਸਟਿਸ ਸਾਹਿਬ ਨੇ ਜਦੋਂ ਆਪ ਹੀ ਇਨਵੈਸਟੀਗੇਸ਼ਨ ਨਹੀਂ ਠੀਕ ਕੀਤੀ, ਉਹ ਕਹਿੰਦੀ ਉਹ ਝੂਠ ਬੋਲ ਰਹੇ ਹੈ।
ਦੇਖੋ, ਜਿਹੜਾ ਕਮਿਸ਼ਨ ਕੋਲੇ ਇਨਕੁਆਇਰੀ ਕਰਨੀ, ਕਮਿਸ਼ਨ ਦਾ ਕੰਮ ਇਨਕੁਆਇਰੀ ਕਰਨਾ, ਇਨਵੈਸਟੀਗੇਸ਼ਨ ਕਰਨਾ ਹੈਗਾ ਪੁਲਿਸ ਦਾ ਕੰਮ ਹੈਗਾ। ਅਸੀਂ ਤਾਂ ਉਹ ਜੋ ਵਿਟਨੈਸ ਆਏ ਆ ਸਾਡੇ ਕੋਲ ਐਫੀਡੇਵਿਟ ਲੈ ਕੇ ਆਏ ਆ, ਉਹਨਾਂ ਦੇ ਵਿੱਚ ਕੁਐਸਚਨਿੰਗ ਕਰਦੇ ਆ ਉਹਨਾਂ ਤੋਂ।
ਤੁਹਾਨੂੰ ਲੱਗਦਾ ਦੋ ਸਵਾਲ ਬਹੁਤ ਸੀ, ਇਨਫ ਸੀਗੇ?
ਨਹੀਂ,
ਤੁਸੀਂ ਇਹ ਵੀ ਨਹੀਂ ਪੁੱਛਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਕੌਣ ਲੈ ਕੇ ਗਿਆ, ਕਿਵੇਂ ਲੈ ਕੇ ਗਿਆ, ਕਿੱਥੇ ਸੀਗੇ, ਗ੍ਰੰਥੀ ਕਿਉਂ ਗਿਆ ਸੀਗਾ, ਬਾਹਰ ਗਿਆ ਸੀ। ਹੁਣ ਤੁਸੀਂ ਕਿਹਾ ਕਿ ਗ੍ਰੰਥੀ ਗਿਆ ਤਾਂ ਕਿਉਂ ਗਿਆ, ਇੰਟੈਂਸ਼ਨ ਕੀ ਸੀ, ਪਰ ਇਨਕੁਆਇਰੀ 'ਚ ਤੁਸੀਂ ਨਹੀਂ ਪੁੱਛਿਆ।
ਇਹ ਇੱਕ ਕੁਐਸਚਨ ਹੈ ਇਨਵੈਸਟੀਗੇਸ਼ਨ ਦੇ ਵਿੱਚ, ਇਹ ਇਨਵੈਸਟੀਗੇਸ਼ਨ ਦਾ ਕੁਐਸਚਨ ਹੈਗਾ। ਸਾਡਾ ਕੰਮ ਇਹ ਸੀਗਾ ਵੀ ਇਨਕੁਆਇਰੀ ਕਰਨਾ ਔਰ ਪਤਾ ਕਰਨਾ ਵੀ ਕਿਹੜਾ ਕਿਸ ਆਦਮੀ ਦੇ ਵਿੱਚ ਪੋਸੀਬਿਲਿਟੀ ਹੈ, ਇਸ ਵਿੱਚ ਨਹੀਂ।
ਤੁਸੀਂ ਕੀ ਆਏ ਕਰ ਰਹੇ ਹੋ ਹੁਣ? ਲੋਕ ਸਭਾ ਦੀ ਟਿਕਟ ਤੁਹਾਨੂੰ ਪ੍ਰੋਮਿਸ ਹੋਈ ਹੈ?
ਨਹੀਂ ਨਹੀਂ, ਪ੍ਰੋਮਿਸ ਕੀ, ਇਹ ਤਾਂ ਪਾਰਟੀ ਦਾ ਡਿਸੀਜਨ ਹੈਗਾ, ਜੋ ਪਾਰਟੀ ਕਹੇਗੀ ਉਸ ਬਾਅਦ ਚੱਲਾਂਗੇ।
ਪਰ ਸੋਚ ਤਾਂ ਹੋਊਗੀ ਨਾ ਜਸਟਿਸ ਸਾਹਿਬ, ਇਹ ਤਾਂ Arvind Kejriwal style of politics ਹੈ, ਉਹ ਅਕਸਰ ਕਹਿ ਦਿੰਦੇ ਆ ਲੋਕ ਫੈਸਲਾ ਕਰਨਗੇ, ਪਾਰਟੀ ਕਰੇਗੀ।
ਦੇਖੋ, ਮੈਂ ਪਾਰਟੀ ਜੁਆਇਨ ਕੀਤੀ ਆ, ਆਪਣੀ ਮਰਜ਼ੀ ਨਾਲ ਕੀਤੀ ਆ। ਮੈਨੂੰ ਉਹਨਾਂ ਦੇ ਕੰਮ ਚੰਗੇ ਲੱਗੇ ਤਾਂ ਮੈਂ ਜੁਆਇਨ ਕੀਤੀ ਆ। ਇਹ ਪਾਰਟੀ ਨੇ ਡਿਸਾਈਡ ਕਰਨਾ ਮੈਂ ਮੈਨੂੰ ਕੀ ਡਿਊਟੀ ਮਿਲਾਂਦੀ, ਜੋ ਡਿਊਟੀ ਲਾਏਗੀ ਮੈਂ ਪਰਫਾਰਮ ਕਰਾਂ।
ਕਿੱਥੋਂ ਲੜੋਗੇ ਜੇ ਪਾਰਟੀ ਡਿਸਾਈਡ ਕਰਦੀ ਹੈ, ਜੇ ਤੁਹਾਨੂੰ ਕਹਿ ਦਿੰਦੀ ਹੈ ਜਸਟਿਸ ਸਾਹਿਬ ਤੁਹਾਡਾ ਨਾਮ ਵੱਡਾ, ਤੁਹਾਨੂੰ ਟਿਕਟ ਦੇ ਦਿੰਦੇ ਆ, ਕਿੱਥੋਂ ਲੜੋਗੇ?
ਜਿੱਥੇ ਵੀ ਕਹਿਣਗੇ ਉੱਥੇ ਲੜਾਂਗੇ।
ਫਿਰ ਵੀ ਇੱਕ ਤੁਹਾਡੀ ਪਰਸਨਲ ਕੀ ਰਾਏ ਹੈਗੀ ਹੈ?
ਮੇਰੀ ਕੋਈ ਰਾਏ ਨਹੀਂ, ਉਹ ਪਾਰਟੀ ਦੀ ਰਾਏ, ਪਾਰਟੀ ਜੋ ਡਿਸਾਈਡ ਕਰਕੇ I will
ਤੁਹਾਨੂੰ ਨਹੀਂ ਲੱਗਦਾ ਕਿ ਸਿਆਸਤ ਜੁਆਇਨ ਕਰਦੇ ਹੀ ਸਵਾਲਾਂ ਦੇ ਘੇਰਿਆਂ 'ਚ ਆਉਣ ਲੱਗ ਗਏ ਹੋ, ਸਵਾਲ ਹੋਣ ਲੱਗ ਗਿਆ? ਪਹਿਲਾਂ ਤੁਹਾਡਾ ਕੱਦ ਹੋਰ ਹਿਸਾਬ ਦਾ ਸੀਗਾ।
ਨਹੀਂ ਨਹੀਂ, ਇਹ ਤਾਂ ਤੁਹਾਡੀ ਤੁਹਾਡੀ ਵੀ ਜ਼ਿੰਮੇਵਾਰੀ ਹੈ, ਮੇਰਾ ਵੀ- ਮੇਰੀ ਜ਼ਿੰਮੇਵਾਰੀ ਜਵਾਬ ਦੇਣਾ। ਲੇਕਿਨ ਜੋ ਵੀ ਤੁਸੀਂ ਕੁਐਸਚਨ ਪੁੱਛ ਰਹੇ, ਮੈਂ ਉਹਦਾ ਜਵਾਬ ਦੇ ਰਿਹਾ। ਜਿੱਥੋਂ ਪਾਰਟੀ ਡਿਸਾਈਡ ਕਰਕੇ ਮੈਂ ਉੱਥੇ
ਗ੍ਰੰਥੀ ਠੀਕ ਹੈ ਕਿ ਨਹੀਂ ਹੈ, ਇਹ ਮੈਂ ਸਵਾਲ ਕਰ ਰਿਹਾ।
ਮੇਰਾ ਮੇਰਾ ਮਤਲਬ ਕਹਿਣ ਦਾ ਗ੍ਰੰਥੀ ਨੂੰ ਮਾਰੇ ਇਸ ਉਹਦਾ ਮੇਰੇ ਸਿਰਫ ਇਹ ਸੀ ਵੀ ਉਹਨੂੰ ਇੰਟਰੋਗੇਸ਼ਨ ਪ੍ਰੋਪਰ ਕਰਦੇ, ਹੋ ਸਕਦਾ ਕਿਸੇ ਦਾ ਪਤਾ ਲੱਗ ਜਾਂਦਾ।
ਨਹੀਂ ਹੋਈ। ਪਰ ਹੁਣ ਜੋ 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 ਹੁਣ ਸਾਹਮਣੇ ਆਇਆ ਪ੍ਰੇਮੀਆਂ ਦੀ, ਉਹਦੇ ਵਿੱਚ ਹੁਣ ਜੋ ਵੀ ਨਾਮ ਦਿੱਤੇ ਨੇ, ਜੋ ਐਸਆਈਟੀ ਨੇ ਨਾਮ ਦਿੱਤੇ ਨੇ, ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੁਣ ਗ੍ਰੰਥੀ ਠੀਕ ਲੱਗ ਰਿਹਾ ਨਹੀਂ ਲੱਗ ਰਿਹਾ?
ਦੇਖੋ, ਮੇਰੇ ਟਾਈਮ ਤੱਕ, ਮੈਂ ਜੂਨ ਦੋ ਹਜ਼ਾਰ ਸੋਲਾਂ ਤੱਕ ਰਿਪੋਰਟ ਦਿੱਤੀ, ਉਸ ਟਾਈਮ ਤੱਕ ਕਿਸੇ ਨੂੰ ਇੰਟਰੋਗੇਟ ਨਹੀਂ ਕੀਤਾ। ਮੇਰਾ ਕਹਿਣ ਦਾ ਮਤਲਬ ਇੰਨਾ ਸੀ ਵੀ ਜੇ ਕਿਸੇ ਨੂੰ ਇੰਟਰੋਗੇਟ ਕਰਦੇ, ਜਿਹੜੇ ਸ਼ੱਕੀ ਆਦਮੀ ਸੀ, ਹੋ
ਔਨ ਰਿਕਾਰਡ ਉਹਦੀ ਪਤਨੀ ਨੇ ਔਨ ਰਿਕਾਰਡ ਇਹ ਗੱਲ ਕਹੀ ਹੈ ਕਿ ਮੇਰੇ ਤੋਂ ਇਨਵੈਸਟੀਗੇਸ਼ਨ ਜਿਹੜੀ ਹੋਈ, ਇੰਟਰੋਗੇਸ਼ਨ ਹੋਈ, ਕੁੱਟਮਾਰ ਹੋਈ, ਬਕਾਇਦਾ ਮੈਨੂੰ ਮਾਰਿਆ ਕੁੱਟਿਆ ਗਿਆ, ਉਸ ਤੋਂ ਬਾਅਦ ਜਾ ਕੇ ਮੈਂ ਸਾਰੀ ਗੱਲ ਦੱਸੀ।
ਦੇਖੋ, ਮੇਰੀ ਮੇਰੇ ਕੋਲ ਜਦੋਂ ਤੱਕ ਪੇਸ਼ ਹੋਏ ਉਹ ਤੱਕ ਕੋਈ ਗੱਲ ਨਹੀਂ ਸੀ। ਬਾਅਦ ਦੇ ਵਿੱਚ ਐਸਆਈਟੀ ਨੇ ਕੀ ਕੀਤਾ, ਬਾਅਦ ਚ ਇੰਟਰੋਗੇਟ ਹੋਇਆ ਨਹੀਂ, ਉਹਦੇ ਬਾਰੇ ਨਹੀਂ ਗਿਆ। ਉਹਨਾਂ ਦਾ ਐਫੀਡੇਵਿਟ, ਮੈਂ ਤਾਂ ਕਹਿ ਰਿਹਾ ਮੇਰੀ ਰਿਪੋਰਟ ਪਬਲਿਕ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਵੀ ਇਹ 'ਚ ਸੱਚਾਈ ਕੀ ਹੈ।
ਪਬਲਿਕ ਕਿੰਨਾ ਕੁ ਹੈ ਇਸ ਰਿਪੋਰਟ? ਇਹ ਤਾਂ ਹੁਣ ਸਾਹਮਣੇ ਆ, ਤੁਹਾਡੇ ਰਿਪੋਰਟ ਪੜ੍ਹੀ ਹੋਣੀ ਹੈ ਤੁਸੀਂ।
ਪੜ੍ਹੀ ਹੈ, ਗਵਰਨਮੈਂਟ ਨੇ ਕੀ ਕਰੇ, ਐਕਸ਼ਨ ਲਵੇ, ਕਿਉਂ ਨਹੀਂ ਲੈ ਰਿਹਾ?
ਰਿਪੋਰਟ ਤੁਹਾਡੀ ਰਿਪੋਰਟ ਠੀਕ ਹੈ ਜਾਂ ਹੁਣ ਵਾਲੀ ਠੀਕ ਹੈ?
ਤੁਸੀਂ ਦੇਖੋ, ਮੈਂ ਆਪਣੀ ਰਿਪੋਰਟ ਨੂੰ ਗਲਤ ਕਹਾਂਗਾ? ਮੇਰੀ ਰਿਪੋਰਟ ਤੇ ਪਬਲਿਕ ਨੂੰ ਦੱਸਣ ਵੀ ਇਹ ਰਿਪੋਰਟ ਹੈ।
ਪਬਲਿਕ ਤੁਹਾਡੀ ਰਿਪੋਰਟ 'ਚ ਐਸਾ ਕੀ ਹੈ ਜਿਹੜਾ ਹੁਣ ਨਹੀਂ ਸਾਹਮਣੇ ਆਇਆ, ਹੁਣ ਦੱਸ ਦਿਓ ਤੁਸੀਂ।
ਮੈਂ ਤਾਂ ਕਾਨਫਰੰਸ ਕਰਕੇ ਇਹੀ ਦੱਸਿਆ ਸੀਗਾ ਵੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕੀਤੀ ਹੁੰਦੀ ਤਾਂ।
ਜਸਟਿਸ ਜ਼ੋਰਾ ਸਿੰਘ ਕਹਿ ਰਹੇ ਆ ਕਿ ਗ੍ਰੰਥੀ ਦੀ ਭੂਮਿਕਾ ਦੇ ਵਿੱਚ ਫਰਕ ਹੈ ਕਿ ਇਨਕੁਆਇਰੀ ਤੇ ਇਨਵੈਸਟੀਗੇਸ਼ਨ 'ਚ ਫਰਕ ਹੁੰਦਾ। ਇਨਕੁਆਇਰੀ ਕਰਨਾ ਉਹਨਾਂ ਦਾ ਕੰਮ ਸੀ, ਇਨਵੈਸਟੀਗੇਸ਼ਨ ਕਰਨਾ ਨਹੀਂ ਸੀ। ਹਾਲਾਂਕਿ ਬਹੁਤ ਵੱਡੇ ਸਵਾਲ ਨੇ। ਗ੍ਰੰਥੀ ਦੀ ਵਾਈਫ ਕਹਿ ਰਹੀ ਹੈ, ਗ੍ਰੰਥੀ ਕਹਿ ਰਿਹਾ ਕਿ ਜਸਟਿਸ ਜ਼ੋਰਾ ਸਿੰਘ ਝੂਠ ਬੋਲ ਰਹੇ, ਉਹਨਾਂ ਨੇ ਸਿਰਫ ਦੋ ਸਵਾਲ ਕੀਤੇ, ਉਸ ਤੋਂ ਇਲਾਵਾ ਤਾਂ ਕੋਈ ਸਵਾਲ ਹੀ ਨਹੀਂ ਕੀਤਾ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ ਸਿਮਰਨਜੋਤ ਸਿੰਘ, Daily Post, ਬਰਨਾਲਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।